ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਪੈ ਜਾਂਦਾ। ਅੱਜ ਦੀ ਵੀਡੀਓ 'ਚ ਆ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ, ਫੋਰ ਸੇਲ ਆ। ਪ੍ਰੋਪਰ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਸਭ ਤੋਂ ਪਹਿਲਾਂ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਪੂਰੀ ਡਿਟੇਲ ਬਾਈ ਤੋਂ, ਕਿਹੜਾ ਸੂਆ ਸੂਈ ਆ, ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸੋਨੀ ਵੀਰੇ।
ਠੀਕ ਹੈ ਜੀ, ਤੇ ਘਰ ਦੀ ਕੋਈ ਆਪਣੀ ਝੋਟੀ?
ਘਰ ਦੀ ਆ ਬਾਈ, ਚੌਗੀ ਆ ਮੂੰਹ।
ਠੀਕ ਆ, ਪਹਿਲਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ, ਬਾਰਾਂ ਲੀਟਰ ਦੁੱਧ ਆ, ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਆ। ਠੀਕ ਹੈ ਜੀ, ਦੇਖ ਸਕਦੇ ਹੋ ਦੋਸਤੋ, ਪਹਿਲਾ ਸੂਆ ਸੂਈ ਆ, ਚਾਰ ਦਿਨ ਹੋ ਗਏ ਸੂਈ ਨੂੰ, ਚਾਰ ਦੰਦ ਆ, ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਤਿਆਰ ਆ। ਬਾਕੀ ਪਲੀ ਸਾਂ ਵੀ ਪੂਰੀ ਆ, ਥਣ ਥੁਣ ਬਹੁਤ ਚੰਗਾ ਕੱਢਿਆ, ਪਹਿਲਣ ਝੋਟੀ ਆ। ਬਾਕੀ ਠੰਡੀ ਸੀਲ ਵੀ ਪੂਰੀ ਆ ਤੇ ਚਵਾਈ ਚੂਈ ਦੀ ਨਰਮ ਆ। ਬਾਈ ਕਹਿੰਦਾ ਔਲ ਊਲ ਵੀ ਨਹੀਂ ਕਰਦੀ ਬਾਹਲੀ। ਤੇ ਬੱਚਾ ਕੀ ਦਿੱਤਾ ਇਹਨੇ ਬਾਈ?
ਕੱਟੀ ਆ ਵੀਰੇ।
ਠੀਕ ਆ, ਆਹ ਕੱਟੀ ਦੋਸਤੋ ਦੇਖ ਸਕਦੇ ਹੋ। ਇਹ ਡਾਕਟਰ ਨੇ ਟੀਕਾ ਭਰਿਆ ਸੀ ਤੇ ਬਾਈ ਹੈ ਨਹੀਂ ਸੀ ਉਦੋਂ, ਤਾਂ ਕਰਕੇ ਟੀਕਾ ਮਾੜਾ ਭਰ ਗਿਆ ਉਹ। ਝੋਟੀ ਬਹੁਤ ਚੰਗੀ ਆ, ਤੋਰ ਕੇ ਵਿਖਾਈ ਬਾਈ।
ਖੋਲ।
ਪੂਰਾ ਫੁੱਲ ਵੱਡਾ ਕੱਦ ਕਾਠ ਆ, ਬਾਕੀ ਪਲੀ ਸੰਭੀ ਫੁੱਲ ਆ, ਵੇਲ ਪੂਰੀ ਵੱਡੀ ਆ, ਚੰਗੀ ਝੋਟੀ ਆ। ਦੇਖ ਸਕਦੇ ਹੋ ਦੋਸਤੋ, ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਦੀ ਜਿਹੜੀ ਇਹਦੀ ਗਾਰੰਟੀ ਆ ਵੀ ਦੇ ਦੇਣਾ ਇਹਨੇ ਪਹਿਲੇ ਸੂਏ।
ਸੋਲਾਂ ਲੀਟਰ ਦੁੱਧ ਦੇਊਗੀ ਇਹ।
ਇਹਦੀ ਮਾਂ ਥੱਲੇ ਬਹੁਤ ਚੰਗਾ ਦੁੱਧ ਸੀ। ਬਾਕੀ ਦੇਖ ਸਕਦੇ ਹੋ, ਪੂਰੀ ਪਲੀ ਵੀ ਝੋਟੀ ਆ। ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਝੋਟੀ ਥੱਲੇ।
ਥੋੜਾ ਜਿਹਾ ਉੱਪਰਾ ਕਰਦੀ ਆ।
ਥੋੜ੍ਹਾ ਜਿਹਾ ਕੈਮਰੇ ਤੋਂ ਜਗਦੀ ਆ, ਵੈਸੇ ਪੂਰੀ ਠੰਡੀ ਸੀਲ ਆ। ਬਾਕੀ ਬੱਚੇ ਤੇ ਵੀ ਸਹਿਮਤ ਆ। ਪਹਿਲਣ ਪਸ਼ੂਆਂ 'ਚ ਇਹ ਜ਼ਿਆਦਾਤਰ ਹੋ ਜਾਂਦਾ ਵੀ ਬੱਚੇ ਤੇ ਸਹਿਮਤ ਨਹੀਂ ਹੁੰਦੇ। ਬੰਨ੍ਹ ਦੇ ਬਾਈ।
ਠੰਡੀ ਸੀਲ ਵਾਧੂ ਆ।
ਠੰਡੀ ਸੀਲ ਪੂਰੀ ਆ। ਬਾਕੀ ਵੇਲ ਪਲੀ ਸੰਭੀ ਦੇਖ ਸਕਦੇ ਹੋ ਤੁਸੀਂ।
ਆ ਜਾ ਉਰੇ, ਹੁਣ ਤੂੰ ਚੱਕਣਾ।
ਦੇਖ ਸਕਦੇ ਹੋ ਦੋਸਤੋ, ਬਾਕੀ ਹਵਾਨੇ ਤੇ ਜਿਹੜੀਆਂ ਬਰੀਕ ਬਰੀਕ ਵੇਨਸ ਵੀ ਹੈਗੀਆਂ ਇਹਦੇ, ਜੈਡ ਬਲੈਕ ਆ ਬਿਲਕੁਲ। ਤੇ ਬਾਕੀ ਠੋਸ ਝੋਟੀ ਆ, ਕੋਈ ਲਿੱਸੀ ਲਾਵੀਂ ਪਤਲੀ ਨਹੀਂ ਹੈਗੀ, ਕੱਦ ਕਾਠ ਬਹੁਤ ਆ। ਬਾਈ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਬਾਈ ਇੱਕ ਚਾਲੀ ਆ, ਦੇਣ ਲੈਣ ਵਾਲੀ ਗੱਲ ਆ, ਬੜੀ ਭਕਾਈ ਵਾਲਾ ਨਹੀਂ ਕੰਮ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਸਤਾਨਵੇਂ ਸੱਤ ਇਕਾਨਵੇਂ ਬਾਰਾਂ ਜ਼ੀਰੋ ਜ਼ੀਰੋ ਦੋ।
ਸਤਾਨਵੇਂ ਸੱਤ ਇਕਾਨਵੇਂ ਬਾਰਾਂ ਜ਼ੀਰੋ ਜ਼ੀਰੋ ਦੋ, ਇਹ ਬਾਈ ਦਾ ਕੰਟੈਕਟ ਨੰਬਰ ਆ ਦੋਸਤੋ।
ਬਾਰਾਂ ਜ਼ੀਰੋ ਜ਼ੀਰੋ ਦੋ।
ਬਾਕੀ ਦੇਖ ਸਕਦੇ ਆ ਝੋਟੀ ਤੁਸੀਂ, ਜ਼ਰੂਰ ਕੰਟੈਕਟ ਕਰਿਓ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਬਾਈ ਕੋਲੇ ਘਰੇ ਥੋੜ੍ਹੇ ਜਿਹੇ ਪਸ਼ੂ ਦੁੱਧ ਤੇ ਲਾਏ ਵੇ ਆ, ਬਾਕੀ ਗਾਵਾਂ ਹੀ ਆ ਬਾਈ ਕੋਲੇ, ਝੋਟੀ ਇਹੀ ਆ। ਤਾਂ ਕਰਕੇ ਬਾਈਆਂ ਦਾ ਗਾਵਾਂ 'ਚ ਸਾਂਭਣਾ ਔਖਾ ਹੋ ਜਾਂਦਾ ਮੱਝ ਨੂੰ, ਇਸ ਕਰਕੇ ਝੋਟੀ ਜਿਹੜੀ ਸੇਲ ਕਰਦਾ ਬਾਈ। ਵੀਡੀਓ ਵੇਖਣ ਲਈ ਧੰਨਵਾਦ।